80% ਜਦੋਂ ਇਹ ਕੰਮ ਹੋਇਆ ਇਹ ਵੀ ਅੰਦਰ ਸਰਕਾਰ ਨੇ ਪ੍ਰਗਨ ਸਿੰਘ ਮਾਲ ਮਿਲੇ ਨੇ ਪੂਰਾ ਕਾਰਨ ਤੁਸੀਂ ਦੇਖਿਆ ਹੋਣਾ ਜਦੋਂ ਪੰਜਾਬ ਦੀ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਵੱਖਰੀ ਵਿਧਾਨ ਸਭਾ ਦੇ ਲੋਕਜੋਗ ਨਹੀਂ ਹੈ ਕੁਝ ਸਾਖੀ ਲੋਕਜੋਗ ਬਣਾ ਦਿੱਤੀ ਆਪਨੇ ਫੁੱਲ ਮੈਲੇ ਤੋਂ ਮੀਡੀਆ ਵਿੱਚ ਸੁਣਾ ਉਹ ਕੁਝ ਨੇ ਕਿਹਾ ਕਿ ਯਾਰ ਇਹ ਤਾਂ ਚਾਚਾ ਕਹਿ ਰਹੇ तो अगर बात की जाए तो बाढ़ क्षेत्र है तो, तो वहाँ पर आज भी से पानी छोड़ा जा रहा है। आज हमने पता चला है कि फ्लड गेट छोड़े गए हैं, लेकिन ये मैन मेड डिजास्टर है ये भगवंत मान साहब की सरकार ने और हिंदुस्तान की सरकार ने दिया हुआ तोहफा है हमने ये भी बताया कि डैम में पानी पहले ही आउट ऑफ लिमिट था और हमने कहा था कि डैम का पानी छोड़ो सतलुज दरिया में और धीरे धीरे पाकिस्तान की तरफ डैम तो बना हुआ था ऊपर से और पानी आ गया पाकिस्तान की नुकसान बढ़ उससे पंजाब का नुकसान जो हुआ है उसकी जिम्मेदार सीधा सीधे पंजाब के मुख्यमंत्री और पंजाब की सरकार और केंद्र सरकार आपको बताया एक तरीको सी एस एफ भी आके तो हमारे पीएम बी बाखड़ा ब्यास मैनेजमेंट बोर्ड पर करने जाकर जो मैं कहूंगा कि तो भगवंत मान मीटिंग बुलाओ ले चलो हमें साथ लेकिन अगर आप पंजाब के सपूत हो अगर पंजाब के प्यार करते हो सी एस एफ का कब्जा आखड़ा व्यास मैनेजमेंट बोर्ड पे अगर हो गया तो समझ लो हमारे पानी पर कब्जा भारत सरकार ने कर दिया तो हेलीकॉप्टर भेजा गया है रात कार्य कलेक्टिव फेल्योर और कलेबोरेटिव ਉਹ ਸੈਂਟਰ ਮੈਂ ਮੈਂ ਆਈ ਆਈ ਥਿੰਕ ਇਟਸ ਅ ਕਲੈਬੋਰੇਸ਼ਨ ਕਲੈਕਟਿਵ ਕਲੈਬੋਰੇਸ਼ਨ ਆਚੁਲੀ ਕਰਤ ਕਲੈਬੋਰੇਸ਼ਨ ਦੇ ਤੋਂ ਨਾ ਸਿਰਫ ਟਾਈਮ ਇਟਸ ਅ ਕੇਸ ਆਫ ਕਲੈਕਟਿਵ ਫੇਲਯਰ অর ਕਲੈਬੋਰੇਸ਼ਨ ਯਾ ਯਾ ਇਸੇ ਆਈ ਕਾ ਹੈ ਮਤਿਵਾ ਸੇ 100% ਜਦੋਂ ਇਹ ਕੰਮ ਹੋਇਆ ਇਹ ਕੇਂਦਰ ਸਰਕਾਰ ਨਾਲ ਪ੍ਰਧਾਨ ਸਿੰਘ ਮਾਲ ਮਿਲੇ ਨੇ ਪੂਰਾ ਕਾਰਨ ਤੁਸੀਂ ਦੇਖਿਆ ਹੋਣਾ ਜਦੋਂ ਪੰਜਾਬ ਦੀ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਵੱਖਰੀ ਵਿਧਾਨ ਸਭਾ ਦੇਣ ਦੀ ਗੱਲ ਕੀਤੀ ਮੁੱਖ ਮੰਤਰੀ ਸਾਨੂੰ ਕਹਿਣਾ ਚਾਹੀਦਾ ਸੀ ਤੁਸੀਂ ਕਹੋ ਨਾ ਇਹ ਸੰਘੇਤ ਵਿੱਚ ਵੱਖਰੀ ਦੇ ਕੋਈ ਚੰਡੀਗੜ੍ਹ ਦੀ ਸਟੂਟ ਆ ਅਸੀਂ ਮੰਨ ਕਰ ਦਿਆਂ ਚੰਡੀਗੜ੍ਹ ਦੀ ਮੁੱਖ ਮੰਤਰੀ ਸਰ ਸਾਹਮਣੇ ਕਿਹਾ ਕਿ ਠੀਕ ਹੈ ਧੰਨਵਾਦ ਹੈ ਪਰ ਸਾਨੂੰ ਵੀ ਵੱਖਰੀ ਵਿਧਾਨ ਸਭਾ ਸਾਨੂੰ ਵੀ ਦੇਣੀ ਚਾਹੀਦੀ ਸੋ ਇੱਥੋਂ ਪਤਾ ਲੱਗਾ ਇੱਕ ਕਲੈਕਟਰ ਦਾ ਫੰਕਸ਼ਨ ਗੱਜੂ ਦਾ ਕਿ ਇਸ ਐਸਐਫ ਜਾਣੋ ਬਾਂਸਾ ਜੇ ਕਲੈਕਟਰ ਨਹੀਂ ਹੈ ਮੁੱਖ ਸਾਥੀ ਨੇ ਬੀਐਮਡੀ ਤੇ ਜਾ ਕੇ ਲੀਵਰ ਚੱਕਦਾ ਸੀ ਪੰਜਾਬ ਦਾ ਮੁੱਖ ਮੁਖੀ ਹੈ ਜਦੋਂ ਫੜਦੇ ਵੀ ਆ ਪੰਜਾਬ ਦੀ ਪੁਲਿਸ ਕਰੀ ਹੈ ਇੱਥੇ ਸੀ ਐਸਐਮ ਜੀ ਨੇ ਮੋਟੇ ਜਿਹੇ ਤੁਸੀਂ ਕਹੀ ਵੀ ਇਨਫਾਈਟਿੰਗ ਹੈ ਹੈ ਕਿਹਾ ਹੀ ਨਹੀਂ ਮੋੜੇ ਜਿਹੜਾ ਇੰਪ੍ਰੈਸ਼ਨ ਦੇ ਰਹੇ ਜਿਹੜੀਆਂ ਨੇ ਜੀਨ ਦਾ ਵੀ ਕਾਂਗਰਸ ਲੀਡਰ ਹੋਰ ਗਿਵਿੰਗ ਇੰਟਰਵਿਊਸ ਫਾਰ ਇੰਸਟਾਰਸ ਤੋਂ ਵੀਰ ਅਗੇਵੇਂ ਤੇ ਆਪਣੇ ਵਿਦਿਆਰਿਆਂ ਨਾਲ ਜਿਹੜਾ ਸਰਦਾਰਾ ਦਾ ਜਿਹੜਾ ਵੀਡੀਓ ਦੇ ਦੇ ਈਜ਼ੀ ਪੰਚਿੰਗ ਕੋਲ ਫਾਈਲ ਪੋਰਟ ਕਰੀ ਰਾਈਟ ਪਰ ਮੈਂ ਇਹ ਕਹਿੰਦਾ ਕਿ ਮਾਰੇ ਮੋਟੇ ਮਨ ਬਟਾਪਾ ਘਰ ਵਾਲੀ ਤੇ ਘਰ ਵਾਲੇ ਜੀ ਨਹੀਂ ਦੀ ਪਰ ਸਭ ਜੀ ਘਰ ਵਾਲਾ ਘਰ ਨਹੀਂ ਮੈਂ ਨਹੀਂ ਮਸਤੀ ਇਹ ਫੈਸਲਾ ਹੈ ਕਿ ਹੁਣ ਪੰਜਾਬ ਦੀ ਲੜਾਈ ਲੜ ਗਈ ਹੈ ਸਭ ਲੋਕਾਂ ਨੇ ਆਪ ਦੇ ਜੀ ਦੀ ਸਰਕਾਰ ਨੇ ਫੈਸਲਾ ਇੰਪੋਜ਼ ਕੀਤਾ ਗਿਆ ਹੈ ਕੋਈ ਲੋ ਤੇ ਲੋ ਹਲੇ ਨਹੀਂ ਦੱਸੋ ਨਹੀਂ ਆਪ ਦੀ ਕਮਲ ਜੀ ਫੈਸਲਾ ਤਾਂ ਆਪ ਦੇ ਬੱਚੇ ਤੇ ਨਹੀਂ ਇੰਪੋਜ਼ ਕੀਤਾ ਜਾ ਸਕਦਾ ਇਹ ਤਾਂ ਕਾਗਜ਼ੀ ਤੇ ਰਹਿ ਗਿਆ ਹੈ ਫੈਸਲਾ ਇੰਪੋਜ਼ ਨਹੀਂ ਕਾ ਇਹ ਨੋ ਰੈਕਿਗ ਕੁਮਿਸਮੈਂਟ ਉਹ ਆਪਏ ਜੇ ਮੈਨ ਨੂੰ ਕੋਈ ਸੀਐਮ ਕਵਰ ਨਹੀਂ ਮਤਲਬ ਵੀ ਨਹੀਂ ਮਿਲਣਾ। ਲੋਕੀ ਮਨਾ ਮਨਿਸਟਰ ਅੱਛਾ ਅੱਛਾ ਤੇਰੀ ਮੰਦੀ ਇੱਛਾ ਹੈ ਜੀ ਕਾਂਗਰਸ ਦਾ ਰਾਜ ਅਗਰ ਤੇ ਲੋਕੀ ਯਾਰ ਕਾਂਗਰਸ ਅੱਜ ਸਰਕਾਰ ਚਾਹ। ਹਾਰਾ ਨੂੰ ਕੋਈ ਫੋਰਮ ਮਨਿਸਟਰ ਬਣਨ ਅਸਲੀ ਆ ਕੇ ਪ੍ਰਧਾਨ। ਅੱਛਾ ਮਾਧੋ ਵਿਹਾਰਪੁਰ ਦੇ ਲੈਗਡ ਦੇ ਤੁਸੀਂ ਗੱਲ ਕੀਤੀ ਜੀ ਸਾਬਕਾ ਇੰਜੀਨੀਅਰ ਨੇ ਖੁਲਾਸਾ ਕੀਤਾ ਉਸ ਬਾਰੇ ਦੱਸ ਦਿਓ ਜੀ। ਇਹ ਕਹਾਂ ਕਿ ਉਹਦੇ ਸਦਾ ਆਈਰ ਸਰਵਿਸ ਦੇ ਜਿਹੜਾ ਗਿਆ ਸੀ ਇੱਕ ਬੋੜੇ ਦਿਨ ਪਹਿਲਾਂ ਜੀ ਉਹਨੇ ਇੰਜੀਨੀਅਰ ਨਾਲ ਗੱਲ ਕੀਤੀ ਪਾਣੀ ਦਾ ਰੋਕਣਾ ਚਾਹੀਦਾ ਇਹ ਜਨਾ ਵੀ ਪਾਣੀ ਗੋਟਰ ਪਾਈਪਾਂ ਚੱਲ ਰਿਹਾ ਸੀ ਉਹ ਕਹਿੰਦਾ ਅੱਜ ਹੋਰ ਵੀ ਉਹਨੇ ਕਹ ਅੱਜ ਵਾਟੇ ਤੁਹਾਨੂੰ ਵੀ ਪੜੀ ਸਾਨੂੰ ਛੱਡਾਇਓ ਖਾਲੀ ਕਰੋ ਆਪਣਾ ਟੈਂਕ ਲੇਕਿਨ ਇਹਦੇ ਤੇ ਕੋਈ ਧਿਆਨ ਨਹੀਂ ਦਿੱਤਾ ਗਿਆ ਅੱਧਾ ਅੱਧਾ ਚੱਕਰੇ ਬਣੇ ਉੱਥੇ ਪਾਣੀ ਮਗਰੋਂ ਫਲੋ ਹੋ ਰਿਹਾ ਕਿ ਟੈਂਕ ਕਿ ਲੱਗਦਾ ਕਿਉਂ ਨਹੀਂ ਦਿੱਤਾ ਗਿਆ ਮਲੇਗੀ ਪਾਣੀ ਕਿਉਂ ਆਉਂਦਾ ਸਾਡੇ ਪਿੰਡਾਂ ਚ ਉਧਰ ਮੁਕਸਰ ਆਲੇ ਜਨਾਬ ਜੀ ਉਹੀ ਟ੍ਰੇਨਿੰਗ ਇਸ ਫਾਈਨਲੀ ਸਮੱਸਿਆ ਕੈਸਾ ਨਹੀਂ ਦਿੱਤਾ ਜਾਂਦਾ ਉਹੀ ਟ੍ਰੇਨ ਹੈ ਜੁਹਾਨੂੰ ਪਾਣੀ ਚੁੱਟਣੋ ਉਹਨੇ ਵੀ ਸਹਾਇ ਨਹੀਂ ਕੀਤੀ ਜਾਂਦੀ ਇਸ ਕਰਕੇ ਬਾ ਕਿਸਾਨ ਤੇ ਕਿਸਾਨ ਤਾਂ ਕਹਿ ਰਹੇ ਪਿਛਲੇ 60 ਸਾਲ ਤੋਂ ਅਸੀਂ ਕਹਿੰਦੇ ਆ ਤੁਹਾਡੀ ਵੀ ਸਰਕਾਰਾਂ ਨਹੀਂ ਆ ਕਿਉਂ ਨਹੀਂ ਪੁਕਾਰ ਲੋਂਦਾ ਬਿਲਕੁਲ ਤੁਸੀਂ ਭਰੇ ਹੋਣਾ ਇੱਕ ਪਰਮਾ ਜਿਹੜਾ ਐਗਰੀਕਲਚਰ ਮਨਿਸਟਰ ਹੈ ਜਿਹੜੇ ਲੈ ਰਹੇ ਹੋ ਅਸੀਂ ਉਹਨਾਂ ਦੀ ਵੀ ਵੀਡੀਓ ਕਰਦੇ ਆਂ ਇਸ ਦਾ ਫਰਮਾਨ ਕਰਦੇ ਆਂਗੇ ਕਿਉਂਕਿ ਇਹ ਤਾਂ ਦੂਜਾ ਸਾਲ ਹੋ ਗਿਆ ਲਗਾਤਾਰ ਜੋ ਜਾਨਾ ਕਿ ਫਲੱਡ ਹੋ ਗਏ ਮੁਰਗੀ ਤੇ ਅੰਡੇ ਦਾ ਮੁਆਦ ਦਾ ਇਹ ਗੱਲ ਕਰਦੇ ਮੁੱਖ ਮੰਤਰੀ ਸਾਹਿਬ ਤੇ ਮੁਆਦਾ ਦਾ ਕਿਸੇ ਵੀ ਜਮੀਨ ਦਾ ਨਹੀਂ ਦਿੱਤਾ ਸੋ ਇਹਰਾ ਹੱਲ ਬਿਲਕੁਲ ਦੀ ਸਰਕਾਰ ਵੀ ਮੇ ਵੀ ਪਰਲ ਇਸ ਤਰ੍ਹਾਂ ਫਲੱਡ ਹੋਦਾ ਸੀ ਲੇਕਿਨ ਬਹੁਤ ਘੱਟ ਨੁਕਸਾਨ ਹੋਦਾ ਸੀ ਹੁਣ ਤਾਂ ਪੂਰਾ ਪੰਜਾਬ ਪੁਣੇ ਦੇ ਸਾਹਮਣੇ ਹੈਲੀਕਾਪਟਰ ਆਪਾਂ ਦੇ ਦੇ ਜਾਰੀ ਲਈ ਬਹੁਤ ਚੇਨੇ ਦਾ ਦੋ ਪੂਰੇ ਤਕੀ ਪੁਰੇ ਨਾਲ ਕੀ ਰਾਹਤ ਕਰੀ ਹੈਲੀਕਾਪਟਰ ਤੇ ਪੂਰੀ ਸਵਾਰੀਆਂ ਲੈ ਗਈਆਂ ਤੇ ਗੂ ਵਾਦੇ ਸਮਾਨ ਠਾਕਾ ਟੋਟਕ ਪੈਗਾ ਪੁਰੇ ਨਾਲ ਕਿਹੜੀ ਰਾਹਤ ਦੇਗੀ ਇਹ ਤਾਂ ਇੱਕ ਡਰਾਮਾ ਹੈ ਭਰਾ ਮੈਂ ਸੀਐਮ ਸਾਹਮਣੇ ਕੀਤਾ ਮੈਂ ਆਪਦਾ ਹੈਲੀਕਾਪਟਰ ਲਾਪ 10 ਦਿਨ ਹੈਲੀਕਾਪਟਰ ਸੇਵਾ ਕਰੂਗਾ ਪੰਜਾਬ ਵਿੱਚ ਲਾ ਦੇਣਗੇ ਬੜੀ ਸੇਵਾ ਜੀ ਇੱਕ ਹੈਲੀਕਾਪਟਰ ਨਾਲ ਹੀ ਨਾ ਸਰਕਾਰ ਕਹਿੰਦੀ ਇੱਕੋ ਦਾਵਾ ਕੀਤਾ ਕਿ ਮੈਂ ਪੰਛੀਆਂ ਦਾ ਫਿਰਦੀ ਹੋਈ ਹੈਗਾ ਨਾਮ ਨਾਲ ਠੀਕ ਹੈ ਕਟ ਮਾਰਨਾ ਕਟ ਮਾਰਨਾ ਅੱਛਾ ਲਗਾਗੇ ਸਵਾਗਤ ਪਿਆ ਜੀ ਤੇ ਆ ਜਿਹੜਾ ਕਟ ਮਾਰਨਾ ਆ ਬੰਦੇ ਦਾ ਕੀ ਚਿਹਰਾ ਬਣਨ ਹੋਇਆ ਕਿ ਕੌਣ ਬਣੇਗਾ ਐਨਐਸ ਫੁੱਲ ਹੋ ਮੇਰੀ ਆ ਜੀ ਸ਼ੋਪੜਾ ਜੀ ਤੁਸੀਂ ਦਾ ਪਰਾਵੀ ਬਰਿਸ਼ ਬੰਦੇ ਕਾਂਗਰਸ ਪਾਰਟੀ ਦਾ ਅਧਿਕਾਰ ਹੈ ਰਾਹੁਲ ਗਾਂਧੀ ਦਾ ਅਧਿਕਾਰ ਹੈ ਖਰਗੇ ਸਾਹਿਬ ਦਾ ਅਧਿਕਾਰ ਹੈ ਤੇ ਰਾਜੇ ਵਲਿੰਦਾ ਅਧਿਕਾਰ ਖੇਤਰ ਹੀ ਨਹੀਂ ਹੈ ਨਹੀਂ ਉਸ ਉਸ ਕਮੇਟੀ ਵਿੱਚ ਸਮਝੋ ਕੋਈ ਨਾ ਤੁਸੀਂ ਇਹ ਕਹਿੰਦਾ ਮੈਂ ਰੇਸ ਤੋਂ ਨਹੀਂ ਆ ਨਾ ਮੇਰੇ ਯਾਰ ਮੈਂ ਤਾਂ ਪਬਲਿਕ ਚਕਾਈ ਜਾਂਦਾ I'm not in race ਜੇ ਬਈ ਐਸੇ ਕੋਣ ਨੇ ਤਾਂ ਦੱਸੋ ਮੈਨੂੰ ਲੱਗਦਾ ਕਿ ਸੀਐਮ ਦੀ ਰੇਸ ਦਾ ਸਾਡਾ ਕੋਈ ਅੱਜ ਤੱਕ ਜਿਹੜਾ ਹੈਗੇ ਕੈਂਡੀਡੇਟ ਬਣਾਏ ਹੈ ਵੀਡੀਓ ਦੁਆਰਾ ਵੀਡੀਓ ਵਾਲਾ ਜੀ ਸਾਡੇ ਕਿਸ ਦਾ ਤੁਸੀਂ ਮੈਨੂੰ ਇੱਕ ਬੰਦੇ ਦਾ ਦੱਸ ਦਿਓ ਸਾਡੇ ਕਿਸੇ ਦਾ ਜੰਨੀ ਸਾਹਿਬ ਨੇ ਕਿਹਾ ਵੀ ਮੈਂ ਤਾਂ ਅਗਲਾ ਮੁਕਤੀ ਤੁਸੀਂ ਹਾਂ ਪਰ ਲੇਕਿਨ ਤੁਹਾਡੇ ਨੇਤਾ ਤੇ ਇਹ ਕਹਿ ਰਹੇ ਹੈਗੇ ਨਾ ਸਰ ਜੀ ਦਾ ਜਾ ਕੇ ਸਾਡਾ